ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੈਂ ਇੱਕ ਵਾਰ ਫੇਰ C I S F ਦਾ ਜਿਹੜੀ ਗੱਲ ਹੈ ਉਹ ਕਰਨ ਜਾ ਰਿਹਾ ਕਿ ਪੰਜਾਬ ਸਰਕਾਰ ਦੀ ਜਿਹੜੀ ਚੁੱਪ ਹੈ, ਜਿਹੜੀ Bhagwant Mann ਜੀ ਦੀ ਚੁੱਪ ਹੈ, ਇਹਨਾਂ ਦੇ ਕੈਬਨਿਟ ਜਿਹੜੇ ਮੰਤਰੀ ਸਾਹਿਬਾਨ ਹੈ ਉਹਨਾਂ ਦੀ ਚੁੱਪ ਹੈ, ਜਿਹੜੇ ਬਾਨਵੇਂ ਹੁਣ ਤਾਂ ਚੁਰਾਨਵੇਂ ਹੋ ਗਏ, ਉਹ ਜਿਹੜੇ ਚੁਣੇ ਸੀ ਸਾਡੇ ਵਿਧਾਇਕ ਜਾਂ ਨੁਮਾਇੰਦੇ, ਉਹਨਾਂ ਦੀ ਜਿਹੜੀ ਚੁੱਪ ਹੈ, ਉਹ ਚੁੱਪ ਬਾਰੇ ਦੱਸਣਾ ਚਾਹਨਾ ਕਿ ਕਿਸ ਤਰ੍ਹਾਂ ਅੱਜ C I S F the team ਨੇ ਨੰਗਲ ਸ਼ਹਿਰ ਤੇ ਨੰਗਲ ਡੈਮ ਤੇ ਭਾਖੜਾ ਡੈਮ ਦਾ ਦੌਰਾ ਕੀਤਾ, ਇੱਕ ਉੱਚ ਅਧਿਕਾਰੀਆਂ ਦੀ ਟੀਮ ਨੇ। ਪਰ ਜਿਹੜੇ ਸਾਡੇ ਅਖੌਤੀ ਦੇਸ਼ ਭਗਤ ਹੈ, ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਦੇ ਰਾਖੀ ਦੇ ਲਈ ਹਾਅ ਦਾ ਨਾਰਾ ਮਾਰਿਆ ਸੀ, ਭਰਾਓ, ਜਿਸ ਥਾਂ ਤੇ ਮੈਂ ਖੜਾ ਹਾਂ ਇਸੇ ਥਾਂ ਦੇ ਨਜ਼ਦੀਕ ਜੂਨ ਦੇ ਮਹੀਨੇ ਅਲੱਗ-ਅਲੱਗ ਐਮਐਲਏ, ਮੰਤਰੀ ਸਾਹਿਬਾਨ, ਖਾਸ ਕਰਕੇ ਮੁੱਖ ਮੰਤਰੀ ਸਾਹਿਬਾਨ ਇਸ ਥਾਂ ਤੇ ਆ ਕੇ ਧਰਨਾ ਦੇ ਰਹੇ ਸੀ। ਪਰ ਭਰਾਓ, ਅੱਜ ਉਸ ਧਰਨੇ ਦਾ ਰਿਜ਼ਲਟ ਇਹ ਨਿਕਲਿਆ ਕਿ ਅੱਜ ਪੰਜਾਬੀ ਲੁੱਟੇ ਹੋਏ ਮਹਿਸੂਸ ਕਰ ਰਹੇ। Bhagwant Mann ਜੀ ਦਾ ਜਿਹੜਾ ਨਾਮ ਹੈ, ਜਿਹੜਾ ਇਹਨਾਂ ਦੇ ਐਮਐਲਏ ਸਾਹਿਬਾਨ ਹੈ, ਆਮ ਆਦਮੀ ਪਾਰਟੀ ਦਾ ਨਾਮ ਕਾਲੇ ਅੱਖਰਾਂ 'ਚ ਅੱਜ ਤੋਂ ਬਾਅਦ ਲਿਖਿਆ ਜਾਏਗਾ, ਕਿਉਂਕਿ ਜਿਹੜੀ ਬੀਬੀਐਮਬੀ ਹੈ, ਇਹਨਾਂ ਨੇ ਬੀਬੀਐਮਬੀ ਨੇ ਜਿਹੜੀ ਸਾਢੇ ਅੱਠ ਕਰੋੜ ਰੁਪਈਆ ਜਮ੍ਹਾਂ ਕਰਾਇਆ ਸੀ, ਉਹਦਾ ਨਤੀਜਾ ਇਹ ਹੈ ਕਿ ਅੱਜ ਉੱਚ ਅਧਿਕਾਰੀ ਇੱਥੇ ਆ ਕੇ ਦੌਰਾ ਕਰਕੇ ਗਏ ਆ। ਹੁਣ ਭਾਖੜਾ ਡੈਮ ਗਏ ਹੋਏ ਕਿ C I S F ਦੀ ਤੈਨਾਤੀ ਲਈ ਕੰਮ ਸ਼ੁਰੂ ਹੋ ਗਿਆ। ਕਾਲੇ ਅੱਖਰਾਂ 'ਚ Bhagwant Mann ਤੇ ਉਹਨਾਂ ਦੀ ਸਰਕਾਰ ਦਾ ਨਾਮ ਲਿਖਿਆ ਜਾਏਗਾ ਕਿ ਆਪਣੇ ਆਪ ਨੂੰ ਪਾਣੀ ਦੇ ਰਾਖੇ ਦੱਸਣ ਵਾਲੇ ਅੱਜ ਉਹ ਪਾਣੀ ਦੀ ਰਾਖੀ C I S F ਕਰਨ ਆ ਰਹੀ, ਜਿਹਦੇ ਚ ਸਾਨੂੰ ਜਿੱਥੇ ਵੀ ਚਾਹੂਗੇ, ਸਾਨੂੰ ਆਪਾਂ ਇੱਕ ਬੂੰਦ ਵੀ ਪਾਣੀ ਦੀ ਮੰਗਾਂਗੇ ਤਾਂ C I S F ਦੇ ਅਧਿਕਾਰੀ ਡੈਮ ਤੇ ਆ ਗਏ। ਅੱਜ ਸਾਡੀ ਨਲਾਇਕੀ ਹੈ ਜਿਹਦੇ ਕਾਰਨ ਹੋਇਆ। ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਬੜੇ ਚਾਵਾਂ ਨਾਲ ਜਿਤਾਇਆ ਸੀ ਆਮ ਆਦਮੀ ਪਾਰਟੀ ਨੂੰ, Bhagwant Mann ਜੀ ਦੇ ਮੂੰਹ ਨੂੰ ਜਿਤਾਇਆ ਸੀ। ਲੋਕਲ ਐਮਐਲਏ ਸਾਹਿਬਾਨ ਜਿਨ੍ਹਾਂ ਨੇ ਚੇਅਰਮੈਨ ਨੂੰ ਆਏ ਨੂੰ ਡੱਕਿਆ ਸੀ ਬੀਬੀਐਮਬੀ ਦੇ ਸਤਲੁਜ ਸਦਨ ਦੇ ਵਿੱਚ, ਹਰਜੋਤ ਸਿੰਘ ਬੈਂਸ ਨੂੰ ਜਿਤਾਇਆ ਸੀ। ਇਹਨਾਂ ਦੇ ਵਰਕਰ ਸਾਹਿਬਾਨ ਇੱਥੇ, ਮੈਂ ਡੈਮ ਦੀ ਕਿਉਂਕਿ ਸੁਰੱਖਿਆ ਕਰਕੇ ਕੋਈ ਫੋਟੋ ਨਹੀਂ ਦਿਖਾ ਸਕਦਾ, ਇਹਨਾਂ ਤਾਂ ਸੁਰੱਖਿਆ ਦੇ ਨਿਯਮਾਂ ਨੂੰ ਛਿੱਕੇ ਟੰਗਿਆ ਸੀ। ਇਸ ਡੈਮ ਤੇ ਜਿੱਥੇ ਮੈਂ ਖੜਾ ਹਾਂ, ਇਸ ਡੈਮ ਦੀਆਂ ਚਾਬੀਆਂ ਲੈ ਕੇ ਇੱਥੇ ਨੱਚਦੇ ਰਹੇ। ਜਿਸ ਥਾਂ ਤੇ ਮੈਂ ਖੜਾ ਹਾਂ, ਇੱਥੇ ਗਿੱਧੇ ਤੇ ਭੰਗੜੇ ਦਾ ਡਾਂਸ ਕਰਦੇ ਰਹੇ। ਅੱਜ ਉਹ ਲੋਕ ਦਿਖਾਈ ਨਹੀਂ ਦੇ ਰਹੇ ਤੁਹਾਨੂੰ ਨੰਗਲ ਦੀ ਧਰਤੀ ਤੇ। ਸਾਡੇ ਬਾਰੇ ਕਹਿੰਦੇ ਸੀ, ਕਹਿੰਦੇ ਬੋਲਣ ਜੋਗੇ ਹੀ ਆ, ਕਰ ਨਹੀਂ ਸਕਦੇ। ਪਰ ਮੈਂ ਅੱਜ ਕਹਿੰਦਾ ਕਿ ਮੈਂ ਖੜਾ ਨੰਗਲ ਡੈਮ ਦੇ ਉੱਤੇ, ਮੈਂ C I S F ਦੀ ਤੈਨਾਤੀ ਦਾ ਵਿਰੋਧ ਕਰਦਾ। ਆਓ, ਤੁਸੀਂ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਸੀ, ਤੁਸੀਂ ਬੀਬੀਐਮਬੀ ਨੂੰ ਲਿਖ ਕੇ ਦਿੱਤਾ ਸੀ ਕਿ ਅਸੀਂ ਪੈਸਾ ਨਹੀਂ ਦੇਣ ਦੇਵਾਂਗੇ। ਉਹ ਤੁਹਾਡੀ ਜ਼ਬਾਨ ਤੇ ਅੱਜ ਤਾਲਾ ਕਿਉਂ ਲੱਗ ਗਿਆ? ਉਹ ਇਸ ਲਈ ਲੱਗ ਗਿਆ ਕਿਉਂਕਿ ਦਿੱਲੀ ਨੂੰ ਤੁਸੀਂ ਪੰਜਾਬ ਦੇ ਹਿੱਤ ਵੇਚ ਦਿੱਤੇ।
ਤੁਹਾਡਾ ਕੇਜਰੀਵਾਲ ਆਕਾ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਜੀ, ਜੋ ਦਿੱਲੀ ਦੇ ਗ੍ਰਹਿ ਮੰਤਰਾਲੇ ਤੇ ਜਿਹੜੇ ਇਹਨਾਂ ਦੇ ਕੇਸ ਚੱਲਦੇ, ਤੁਹਾਡੀ ਚੁੱਪੀ ਦੱਸ ਰਹੀ ਕਿ ਤੁਸੀਂ ਪੰਜਾਬ ਦੇ ਅੱਜ ਹਿੱਤ ਵੇਚਤੇ। ਅੱਜ ਪੰਜਾਬ ਦੇ ਪਾਣੀਆਂ ਨੂੰ ਕੇਂਦਰ ਸਰਕਾਰ ਲੁੱਟ ਦੀ ਤਿਆਰੀ ਚ ਆ ਗਿਆ, ਸੀਆਈਐਸਐਫ ਦੀਆਂ ਅਧਿਕਾਰੀ ਦੀਆਂ ਟੀਮਾਂ ਫਿਰ ਰਹੀਆਂ, ਪਰ ਤੁਸੀਂ ਕਿੱਥੇ ਆ ਜਿਹੜੇ ਉਦੋਂ ਗਿੱਧਾ ਪਾਉਂਦੇ ਸੀ? ਪੰਜਾਬੀਓ, ਮੈਂ ਬੇਨਤੀ ਕਰਦਾ, ਸਾਡੀਆਂ ਗੱਲਾਂ ਕੌੜੀਆਂ ਵੀ ਲੱਗਦੀਆਂ ਹੋਣਗੀਆਂ ਗੱਲਾਂ, ਮੈਂ ਗੱਲਾਂ ਨਹੀਂ ਕਰਦਾ। ਸਾਡੇ 'ਚ ਦਰਦ ਹੈ ਪੰਜਾਬ ਦਾ, ਸਾਡੇ 'ਚ ਦਰਦ ਹੈ ਆਪਣੇ ਸ਼ਹਿਰ ਦਾ, ਸਾਡੇ 'ਚ ਦਰਦ ਹੈ ਉਹਨਾਂ ਲੋਕਾਂ ਦਾ ਜਿਹੜੇ ਲੋਕ ਪੰਜਾਬ ਦੇ ਹਿੱਤਾਂ ਦੇ ਲਈ ਲੜਦੇ ਰਹੇ। ਸਾਡਾ ਸ਼ਹਿਰ ਜਿਹੜਾ ਬਰਬਾਦੀ ਦੀ ਕਗਾਰ ਤੇ ਹੈ ਨੰਗਲ, ਜਿੱਦਣ ਸੀਆਈਐਸਐਫ ਤੈਨਾਤ ਹੋ ਗਈ, ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਜਿਹੜੇ ਲੋਕ ਆਪਣੀ ਰੇਹੜੀਆਂ ਖੋਖੇ ਲਾ ਕੇ ਗੁਜ਼ਾਰਾ ਕਰ ਰਹੇ, ਪਰ ਭਰਾਓ ਉਦੋਂ ਤੁਹਾਨੂੰ ਕਿਸੇ ਨੇ ਬੈਠਣ ਨਹੀਂ ਦੇਣਾ। ਮੇਰੀ ਗੱਲ ਯਾਦ ਰੱਖਿਓ, ਅੱਜ ਮੇਰੀ ਗੱਲ ਜ਼ਰੂਰ ਬੁਰੀ ਲੱਗਦੀ। ਤੇ ਮੈਂ ਬੇਨਤੀ ਕਰਦਾ ਪੰਜਾਬੀ ਭਰਾਵਾਂ ਨੂੰ, ਨੰਗਲ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਗਿੱਧਾ ਪਾਉਣ ਵਾਲਿਆਂ ਤੋਂ ਬਚਿਓ, ਆਮ ਆਦਮੀ ਪਾਰਟੀਆਂ ਤੋਂ। ਇਹ ਜਿਨ੍ਹਾਂ ਨੇ ਤਾਲੇ ਲਾਏ, ਜਿਨ੍ਹਾਂ ਨੇ ਸਤਲੁਜ ਸਦਨ ਦੇ ਵਿੱਚ ਬੀਬੀਐਮਬੀ ਦੇ ਚੇਅਰਮੈਨ ਨੂੰ ਡੱਕਿਆ, ਉਸੇ ਦਿਨ ਜੂਨ ਦੇ ਮਹੀਨੇ 'ਚ ਤੈਅ ਹੋ ਗਿਆ ਸੀ। ਇਹਨਾਂ ਨੇ ਬਹਾਨਾ ਦੇ ਦਿੱਤਾ, ਚਾਹੇ ਗੱਲ ਲਟਕੀ ਹੋਈ ਸੀ ਸੀਆਈਐਸਐਫ ਦੀ, ਉਹ ਤੈਅ ਹੋ ਗਿਆ ਕਿ ਸੀਆਈਐਸਐਫ ਇੱਥੇ ਲੱਗਣੀ ਆ। ਪੰਜਾਬ ਦੇ ਹੱਕ ਲੁੱਟੇ ਗਏ, ਪੰਜਾਬ ਦੇ ਪਾਣੀਆਂ ਤੇ ਸੀਐਫ ਦਾ ਅਧਿਕਾਰ ਹੋਏਗਾ। ਪਰ ਜਿਹੜੇ ਤੁਸੀਂ ਲੋਕ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਹਰਜੋਤ ਸਿੰਘ ਬੈਂਸ ਜੀ, ਜਿਹੜੇ ਇੱਥੇ ਕੁਰਬਾਨੀਆਂ ਦੇਣ ਦੀ ਗੱਲ ਕਰਦੇ ਸੀ, ਕਹਿੰਦੇ ਸਰ ਕਲਮ ਹੋ ਜਾਊਗਾ, ਕਹਿੰਦੇ ਇੱਥੇ ਲੱਗੇਗੀ ਨਹੀਂ ਜਾਂ ਪਾਣੀ ਨਹੀਂ ਦਊਂਗੇ। ਆਓ ਸਰ ਕਲਮ ਕਰਾਈਏ, ਮੈਂ ਉੱਥੇ ਹੀ ਖੜਾ ਹਾਂ ਜਿੱਥੇ ਤੁਸੀਂ ਸਰ ਕਲਮ ਕਲਾਣ ਆਏ ਸੀ, ਜਿੱਥੇ ਤੁਸੀਂ ਚਾਬੀਆਂ ਲੈ ਕੇ ਨੱਚਦੇ ਸੀ ਤੁਹਾਡੇ ਵਰਕਰ, ਜਿੱਥੇ ਇੱਥੇ ਆ ਕੇ ਧਰਨੇ ਦੇ ਬਹਾਨੇ ਨਾਲ ਪਿਕਨਿਕਾਂ ਮਨਾਉਂਦੇ ਸੀ ਤੁਸੀਂ। ਆਓ ਉਸ ਥਾਂ ਤੇ ਮੈਂ ਖੜਾ ਕਿ ਆਓ ਆਪਾਂ ਰੋਕੀਏ, ਆਪਾਂ ਇਸ ਤੈਨਾਤੀ ਦਾ ਸਿੰਬੋਲਿਕਲੀ ਵਿਰੋਧ ਕਰੀਏ ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਪਰ ਨਾ, ਤੁਸੀਂ ਨਹੀਂ ਆਣਾ ਹੁਣ। ਤੁਹਾਡਾ ਪੰਜਾਬੀ ਲੋਕ, ਪੰਜਾਬ ਦੇ ਲੋਕ, ਤੁਹਾਡਾ ਨਾਂ ਕਾਲੇ ਇਤਿਹਾਸ ਦੇ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਕਿ ਤੁਸੀਂ ਪੰਜਾਬ ਦੇ ਹਿੱਤ ਵੇਚਣ ਲਈ ਕੋਈ ਕਸਰ ਨਹੀਂ ਛੱਡੀ। ਤੇ ਮੈਂ ਪੰਜਾਬੀ ਨੂੰ ਆਖਰ 'ਚ ਬੇਨਤੀ ਕਰਦਾ, ਨੰਗਲ ਵਾਸੀਆਂ ਨੂੰ, ਅੱਜ ਚਾਅ ਤੇ ਨਾ ਆਓ ਕਿ ਸੀਆਈਐਸਐਫ ਲੱਗੀ ਬਿਜ਼ਨਸ ਵੱਧ ਜਾਣਾ। ਮੈਂ ਤੁਹਾਨੂੰ ਉਧਰ ਵੀ ਕਿਹਾ ਸੀ, ਬਿਜ਼ਨਸ ਨਹੀਂ ਬਣਿਆ। ਜਿਹੜਾ ਤੁਸੀਂ ਬਿਜ਼ਨਸ ਕਰਦੇ ਤੇ ਰੋਕਾਂ ਲੱਗ ਜਾਣੀਆਂ। ਤੇ ਮੈਂ ਅੰਤ 'ਚ ਪੰਜਾਬੀਆਂ ਨੂੰ ਕਹਿੰਦਾ, ਨੰਗਲ ਵਾਸੀਆਂ ਨੂੰ, ਅਸੀਂ ਕਰ ਤਾਂ ਕੁਝ ਨਹੀਂ ਸਕਦੇ ਕਿਉਂਕਿ ਸਰਕਾਰ 'ਚ ਨਹੀਂ ਹੈ, ਪਰ ਇਹਨਾਂ ਝੂਠੇ ਇਨਕਲਾਬੀਆਂ ਤੋਂ ਬਚੋ। ਆਓ ਅਸੀਂ ਆਪਣੀ ਲੜਾਈ ਲੜੀਏ, ਪਾਣੀ ਦੀ ਲੜਾਈ ਲੜੀਏ, ਆਪਣੇ ਸ਼ਹਿਰ ਦੇ ਵਸੇਵੇ ਦੀ ਲੜਾਈ ਲੜੀਏ। ਐਨਾ ਹੀ ਕਹਿੰਦਾ ਹੋਇਆ ਮੈਂ ਇੱਕ ਵਾਰ ਫੇਰ ਕਹਿੰਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਭਰਾਓ, ਜਿਸ ਡੈਮ ਤੇ ਖੜ ਕੇ ਤੁਸੀਂ ਧਰਨੇ ਦਿੰਦੇ ਸੀ, ਜਿਸ ਡੈਮ ਤੇ ਖੜ ਕੇ ਤੁਸੀਂ ਚਾਬੀਆਂ ਨਾਲ ਨੰਗਾ ਨਾਚ ਨੱਚਦੇ ਸੀ, ਉਸ ਡੈਮ ਤੇ ਆਪਾਂ ਖੜੇ ਆ ਹੁਣ। ਆਓ ਆਪਾਂ ਇਕੱਠੇ ਹੋ ਕੇ ਇਸ ਗੱਲ ਦਾ ਵਿਰੋਧ ਕਰੀਏ ਤਾਂ ਜੋ ਪੰਜਾਬ ਦੇ ਹਿੱਤਾਂ ਦੀ ਰਾਖੀ ਕੀਤੀ ਜਾ ਸਕੇ, ਤਾਂ ਜੋ ਸਾਡਾ ਨੰਗਲ ਸ਼ਹਿਰ ਵਸਿਆ ਰਵੇ। ਐਨਾ ਹੀ ਕਹਿੰਦਾ ਹੋਇਆ ਲੋਕਾਂ ਤੋਂ ਮੈਂ ਸਾਥ ਦੀ ਮੰਗ ਕਰਦਾ ਕਿ ਆਓ ਕੱਲਿਆਂ ਦੀ ਲੜਾਈ ਨਹੀਂ, ਆਪਾਂ ਇਕੱਠੇ ਹੋ ਕੇ ਲੜਾਈ ਲੜਨੀ। ਧੰਨਵਾਦ।